ਤੇ ਉੱਥੇ ਹੀ ਪਿੰਡ ਬਖਲੌਰ ਦੀ ਨਿਸ਼ਾ ਰਾਣੀ ਨੂੰ ਗਰਭ ਅਵਸਥਾ ਦੀ ਹਾਲਤ ਦੇ ਵਿੱਚ ਹੀ ਸਿਵਲ ਸਰਕਾਰੀ ਹਸਪਤਾਲ ਮੁਕੰਦਪੁਰ ਦੇ ਵਿੱਚ ਦਾਖਲ ਕਰਾਇਆ ਗਿਆ ਸੀ, ਜਿਸ ਨੇ ਕਿ ਇੱਕ ਲੜਕੇ ਨੂੰ ਜਨਮ ਦਿੱਤਾ। ਆਸ਼ਾ ਵਰਕਰ ਰਜਨੀ ਬਖਲੌਰ ਨੇ ਬੱਚੇ ਨੂੰ ਆਪਣੀ ਗੋਦ ਦੇ ਵਿੱਚ ਫੜਿਆ ਹੋਇਆ ਸੀ ਅਤੇ ਬੱਚੇ ਦੇ ਪਿਤਾ ਗੁਰਪ੍ਰੀਤ ਕੁਮਾਰ ਬੱਚੇ ਨੂੰ ਕਾਰ ਦੇ ਵਿੱਚ ਲੈ ਕੇ ਜਾ ਰਿਹਾ ਸੀ ਕਿ ਮੁਕੰਦਪੁਰਾ ਬੰਗਾ ਰੋਡ ਤੇ ਪਿੰਡ ਗੁਣਾਚੌਰ ਦੇ ਨੇੜੇ ਗੰਨੇ ਦੀ ਭਾਰੀ ਟਰਾਲੀ ਜਿਹੜੀ ਹੈ ਪਲਟ ਗਈ, ਜੋ ਕਿ ਕਾਰ ਚਾਲਕਾਂ ਨੂੰ ਨਜ਼ਰ ਨਹੀਂ ਆ ਰਹੀ ਸੀ ਅਤੇ ਕਾਰ ਟਰਾਲੀ ਦੇ ਨਾਲ ਟਕਰਾ ਗਈ। ਕਾਰ ਦੇ ਵਿੱਚ ਸਵਾਰ ਬੱਚੇ ਅਤੇ ਗੁਰਪ੍ਰੀਤ ਨੂੰ ਸੱਟਾਂ ਲੱਗੀਆਂ ਨੇ। ਦੱਸ ਦਈਏ ਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸੜਕ ਸਾਫ਼ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਹੈ ਤੇ ਥਾਣਾ ਮੁਕੰਦਪੁਰਾ ਦੇ ਇੰਚਾਰਜ ਨੇ ਦੱਸਿਆ ਹੈ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਵੇਗੀ।
ਉਹਦਾ ਪਿੰਡ ਇੱਕ ਵਿੱਕੀ ਨਾਂ ਦਾ ਮੁੰਡਾ ਹੈਗਾ ਆ, ਜ਼ਿਮੀਂਦਾਰਾ ਕੰਮ ਕਰਦਾ ਆ। ਉਹਦੀ ਮਿਸਿਜ਼ ਹੈਗੀ ਆ, ਉਹਦੇ ਬੱਚੀ ਬੱਚਾ ਹੋਣ ਵਾਲਾ ਸੀਗਾ। ਉਹ ਸਿਵਲ ਹਸਪਤਾਲ ਮੁਕੰਦਪੁਰ ਲੈ ਕੇ ਆਏ ਆ। ਬੱਚੇ ਦੀ ਪੈਦਾਇਸ਼ ਵਧੀਆ ਢੰਗ ਨਾਲ ਹੋ ਗਈ। ਇਹਨਾਂ ਡਾਕਟਰ ਨੇ ਕਿਹਾ ਵੀ ਇਹਨੂੰ ਉੱਥੇ ਬੰਗੀ ਲੈ ਜਾਓ, ਦਵਾਈ ਵਗੈਰਾ ਦਾ ਟੀਕਾ ਵਗੈਰਾ ਜੋ ਵੀ ਲੱਗਣਾ ਸੀਗਾ ਉੱਥੇ ਲਵਾ ਲਿਓ। ਰਸਤੇ ਵਿੱਚ ਜਿਹੜੇ ਗੁਣਾ ਚੌਕ ਇਹਨਾਂ ਨੇ ਪਾਰ ਕੀਤਾ, ਇੱਕ tractor ਗੰਨੇ ਦਾ ਭਰਿਆ ਹੋਇਆ ਟਰੈਲੀ ਪਲਟੀ ਹੋਈ ਸੀ ਰਾਹ ਦੇ ਵਿੱਚ। ਪਲਟੀ ਇਸ ਤਰ੍ਹਾਂ ਇਸ ਹਿਸਾਬ ਨਾਲ ਸੀਗੀ ਤੇ ਉਹ ਰਸਤਾ ਪੂਰੇ ਦਾ ਪੂਰਾ ਬਲੌਕ ਕੀਤਾ ਹੋਇਆ ਸੀਗਾ। ਇਹਨਾਂ ਨੂੰ ਨਹੀਂ ਦਿਸਿਆ ਤੇ ਗੱਡੀ ਉਸ ਟਰਾਲੀ ਦੇ ਵਿੱਚ ਵੱਜ ਗਈ ਤੇ ਉੱਥੇ ਟਰੈਲੀ ਵਿੱਚ ਵੱਜਣ ਕਾਰਨ ਇਹਨਾਂ ਦੇ ਕਾਫੀ ਸੱਟਾਂ ਲੱਗ ਗਈਆਂ। ਆਸ਼ਾ ਵਰਕਰ ਸੀ, ਉਹਦੀ ਉਹਦੀ ਹੱਡੀ ਦੋ ਤਿੰਨ ਜਗ੍ਹਾ ਤੋਂ ਬਾਂਹ ਫ੍ਰੈਕਚਰ ਹੋ ਗਈ ਆ ਔਰ ਡਰਾਈਵਰ ਦੇ ਸੱਟਾਂ ਲੱਗੀਆਂ ਔਰ ਬੱਚੇ ਦੀ ਐਕਸੀਡੈਂਟ ਹੋਣ ਕਾਰਨ ਮੌਤ ਹੋ ਗਈ ਉੱਥੇ ਪੰਜ ਸੱਤ ਮਿੰਟ ਦੇ ਵਿੱਚ ਵਿੱਚ ਹੀ। ਇਹ ਬਹੁਤ ਬੁਰੀ ਖਬਰ ਆ ਜਿਹੜੀ ਘਟਨਾ ਘਟੀ ਆ, ਇਹਦੇ ਨਾਲ ਸਾਨੂੰ ਬਹੁਤ ਹੀ ਦੁੱਖ ਲੱਗਾ।
ਇਹ ਐਕਸੀਡੈਂਟ ਗੁਣਾਚੌਰ ਦੇ ਕੋਲ ਨਾ ਵਿੱਕੀ ਸਨ of Ram ਹੋਇਆ, ਜਿਹੜਾ ਕਿ ਬਖਲੌਰ ਦਾ ਸੀਗਾ। ਆਲਟੋ ਅੱਠ ਸੌ ਗੱਡੀ ਤੇ ਜਾ ਰਹੇ ਸੀ ਆਪਣੀ ਫੈਮਿਲੀ ਨਾਲ। ਉਹਨਾਂ ਦੇ ਨਾਲ ਇੱਕ ਬੱਚਾ ਸੀਗਾ, ਇੱਕ ਦੋ ਦਿਨ ਦਾ ਬੱਚਾ ਸੀਗਾ। ਤੇ ਅਹ ਸਾਹਮਣੇ ਇੱਕ ਨਾ ਟਰਾਲੀ ਦਾ ਪਹਿਲਾਂ ਤੋਂ ਹੀ ਐਕਸੀਡੈਂਟ ਪਲਟੀ ਹੋਈ ਸੀਗੀ, ਉਹਦੇ ਨਾਲ ਟੱਕਰ ਹੋ ਗਈ ਆ। ਤੇ ਟਰਾਲੀ ਉਹ ਇੰਨਾ ਕੁ ਵੈਰੀਫਾਈ ਹੋਇਆ ਕਿ ਉਹ ਝਿੰਗੜਾ ਦੀ ਆ। ਤੇ ਬਾਕੀ ਸਾਡੇ ਕੋਲ ਸਟੇਟਮੈਂਟਸ ਹਲੇ ਪਰਿਵਾਰ ਦੀ ਕੋਈ ਵੀ ਨਹੀਂ ਆਈ। ਐਕਸੀਡੈਂਟ ਜਿਹੜੀ ਗੱਡੀ ਦਾ ਹੋਇਆ, ਉਹ ਜਿਹੜੀ ਅੱਗੇ ਆ ਵੈਰੀਫਾਈ ਕਰਕੇ ਅਸੀਂ ਜੋ ਵੀ ਸਾਡੇ ਕੋਲ ਸਟੇਟਮੈਂਟ ਆਏਗੀ, ਅਸੀਂ ਉਸ ਤਰੀਕੇ ਨਾਲ ਬਣਦੀ ਕਾਰਵਾਈ ਕੀਤੀ ਜਾਵੇਗੀ। ਜਿਹੜਾ ਇੱਕ ਸ- ਇੱਕ ਦਿਨ ਦਾ ਬੱਚਾ ਸੀਗਾ, ਉਹਦੀ ਡੈਥ ਹੋ ਗਈ ਆ।
ਤੇ ਕਾਰਵਾਈ ਫਿਰ ਕੀ ਅਮਲ ਦੇ ਵਿੱਚ ਲਿਆਂਦੀ ਜਾਊਗੀ?
ਅਸੀਂ ਬੱਚੇ ਦੇ ਪੇਰੈਂਟਸ ਦੀ ਸਟੇਟਮੈਂਟ ਲਵਾਂਗੇ। ਬੱਚੇ ਦੇ ਪੇਰੈਂਟਸ ਦੀ ਜੋ ਵੀ ਸਟੇਟਮੈਂਟ ਆਏਗੀ, ਉਸ ਦੇ ਅਕੋਰਡਿੰਗ ਸਾਡੀ ਕਾਰਵਾਈ ਹੋਵੇਗੀ।